ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ ਧੰਨਵਾਦ।
ਜੀ ਦੋਸਤੋ, ਖਬਰਾਂ ਟੌਪ ਦੀਆਂ ਪ੍ਰੋਗਰਾਮ ਦੇ ਵਿੱਚ ਅਹਿਮ ਖਬਰਾਂ ਤੇ ਵਿਚਾਰ ਚਰਚਾ ਕਰਦੇ ਹਾਂ। ਵੱਡੀ ਇੱਕੋ ਗੱਲ ਹੈ ਦੇਸ਼ ਦੇ ਵਿੱਚ, ਉਹ ਹੈਗੀ ਹੈ ਕਿ 24 ਦੀ ਚੋਣ ਹੋਣੀ ਹੈ। ਸਾਰੇ ਸੋਚਦੇ ਨੇ ਕਿ BJP ਰਹੂਗੀ ਜਾਂ BJP ਸਾਬਕਾ ਹੋ ਜਾਊਗੀ। ਸੋ ਇਸ ਨੂੰ ਮੱਦੇਨਜ਼ਰ ਰੱਖਦਿਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ, ਜਿਹੜੀਆਂ ਸੂਬੇ ਪੱਧਰ ਦੀਆਂ ਸਿਆਸਤ ਕਰਦੀਆਂ ਨੇ, ਉਹਨਾਂ ਦੀ ਵੀ ਗੱਲ ਚੱਲਦੀ ਹੈ ਕਿ ਉਹਨਾਂ ਦੇ ਜਿਹੜੇ ਅਲਾਇੰਸ ਨੇ, ਗੱਠਜੋੜ ਨੇ, ਉਹ ਕਿਤੇ ਬਣ ਰਹੇ ਨੇ, ਉਹ ਟੁੱਟ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਕੀ ਪਰਮਿੰਦਰ ਜੀ ਮੁੜ NDA ਦਾ ਹਿੱਸਾ ਬਣ ਸਕਦਾ? ਕੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਮੁੜ ਇੱਕ ਮੰਚ ਤੇ ਇਕੱਠੇ ਹੋ ਕੇ ਚੋਣਾਂ ਲੜ ਸਕਦੇ ਨੇ? ਹਾਲਾਂਕਿ ਬੜਾ ਪੁਰਾਣਾ ਰਿਸ਼ਤਾ, ਜਨਸੰਘ ਦੇ ਟਾਈਮ ਤੋਂ ਇਹ ਰਿਸ਼ਤਾ ਚੱਲਿਆ ਆਉਂਦਾ ਤੇ ਹੁਣ ਨਾਲ BSP ਵੀ ਹੈ ਜੀ।
ਜੇ ਆਪਾਂ ਪੁਰਾਣੀ ਗੱਲ ਕਰੀਏ ਗੁਰਜਿੰਦਰ ਜੀ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਜਿਉਂਦੇ ਸੀਗੇ, ਜਦੋਂ ਉਹਨਾਂ ਦੇ ਅਕਾਲੀ ਦਲ ਦੀ ਬਾਗਡੋਰ ਸਾਰੀ ਉਹਨਾਂ ਦੇ ਹੱਥ 'ਚ ਸੀਗੀ, ਉਦੋਂ ਦੇ ਬਿਆਨਾਂ ਨੂੰ ਜੇ ਆਪਾਂ ਚੱਕੀਏ, NDA ਦਾ ਜਾਂ BJP ਦਾ ਕਹਿ ਲਓ ਰਿਸ਼ਤਾ ਤੇ ਅਕਾਲੀ ਦਲ ਦਾ ਰਿਸ਼ਤਾ ਕਿਹੋ ਜਿਹਾ ਸੀ, ਤਾਂ ਉਹਨਾਂ ਨੇ ਮੋਹਰ ਲਾਈ ਹੋਈ ਸੀ ਕਿ ਅਕਾਲੀ ਦਲ ਔਰ BJP ਜਾਂ NDA ਜਿਹੜਾ ਹੈਗਾ ਨੌ ਮਾਸ ਦਾ ਰਿਸ਼ਤਾ, ਇਹ ਵੱਖ ਨਹੀਂ ਹੋ ਸਕਦਾ। ਕਿਤੇ ਨਾ ਕਿਤੇ ਮਤਭੇਦ ਹੋ ਜਾਂਦੇ ਨੇ, ਉਹ ਸਮੇਂ ਦੇ ਅਨੁਸਾਰ ਕਹਿ ਲਓ, ਉਹਨਾਂ ਨੂੰ ਉਹਨਾਂ ਦੇ ਹਾਲਾਤ ਦੇ ਅਨੁਸਾਰ ਫੈਸਲੇ ਲਏ ਜਾ ਸਕਦੇ ਆ ਕਿ ਥੋੜ੍ਹਾ ਚਿਰ ਇੱਧਰ ਉੱਧਰ ਹੋ ਜਾਓ, ਵੱਖ ਹੋ ਜਾਓ, ਚੁੱਪ ਰਹਿ ਲਓ। ਜਿਵੇਂ ਪਰਿਵਾਰਾਂ 'ਚ ਕੋਈ ਛੋਟੀ ਮੋਟੀ ਗੱਲਬਾਤ ਹੋ ਜਾਂਦੀ ਹੈ ਤਾਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੈਗੇ, ਚੁੱਪ ਰਹਿ ਕੇ ਸਾਰ ਲੈਂਦੇ ਨੇ, ਦੁਬਾਰੇ ਫੇਰ ਘਿਓ ਖਿਚੜੀ ਹੋ ਜਾਂਦੇ ਨੇ। ਮਤਲਬ ਜਦੋਂ ਉਹ ਮੈਂ ਉਸ ਬਿਆਨ ਦੇ ਬਿਹਾਫ ਤੇ ਗੱਲ ਕਰ ਰਿਹਾ ਕਿ ਨੌ ਮਾਸ ਦਾ ਰਿਸ਼ਤਾ ਜਿਹੜਾ ਕੀ ਹੁੰਦਾ, ਉਹ ਬਾਦਲ ਸਾਹਿਬ ਨੇ ਬਿਆਨ ਦਿੱਤਾ, ਤਾਂ ਇਸ ਗੱਲ ਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਫਰੇਬ ਹੈ ਜਾਂ ਕੋਈ ਓਹਲਾ ਜਾਂ ਪਰਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ BJP NDA ਕਹਿ ਲਓ ਗਰੁੱਪ ਤੇ ਅਕਾਲੀ ਦਲ ਬਾਦਲ ਇਹ ਇਕੱਠੇ ਹੋ ਸਕਦੇ, ਇਹ 'ਚ ਕੋਈ ਸ਼ੱਕ ਵੀ ਨਹੀਂ ਹੈ, ਹੋ ਸਕਦੇ ਆ ਕੋਈ ਹਾਲਾਤ ਇੱਦਾਂ ਦੇ ਹੋ ਜਾਣ। ਲੇਕਿਨ ਜਿਹੜੀ ਤਾਜ਼ਾ ਖਬਰ ਆ ਰਹੀ ਹੈ ਉਹ ਇਹ ਹੈ ਕਿ ਗੱਲਬਾਤ ਚੱਲ ਰਹੀ ਹੈ ਦਿੱਲੀ ਦੇ ਵਿੱਚ ਆਪਸੀ ਗੱਠਜੋੜ ਦੀ, ਅਕਾਲੀ ਦਲ ਦੀ ਔਰ BJP ਦੀ ਗੱਲਬਾਤ ਚੱਲ ਰਹੀ ਹੈ। ਔਰ ਇੱਥੋਂ ਤੱਕ ਗੱਲਬਾਤ ਬਾਹਰ ਆ ਰਹੀ ਹੈ ਕਿ ਸੀਟਾਂ ਦੇ ਉੱਤੇ ਚਰਚਾ ਚੱਲ ਰਹੀ ਹੈ, ਨਾ ਕਿ ਗੱਠਜੋੜ। ਗੱਠਜੋੜ ਦਾ ਮਤਲਬ ਹੈ ਹੀ ਹੈ ਉਹਦਾ ਕਹਿ ਲਓ ਕਿ ਉਹਦੇ ਤਾਂ ਮੋਹਰ ਲੱਗੀ ਹੋਈ ਹੈਗੀ ਹੈ, ਪਰ ਸੀਟਾਂ ਦੇ ਉੱਤੇ ਚਰਚਾ ਚੱਲ ਰਹੀ ਹੈ ਕਿ 7+7 ਜਾਂ ਘੱਟ ਵੱਧ ਤਾਂ ਕੋਈ ਹੋ ਸਕਦੀਆਂ ਨੇ, ਕਿਹਦੇ ਹਿੱਸੇ 'ਚ ਜਾਣ, ਵੱਡਾ ਭਰਾ ਕੌਣ ਬਣੇ, ਇਹਦੇ ਤੇ ਚਰਚਾ ਚੱਲ ਰਹੀ ਹੈ। ਜਾਣੀ ਜੇ ਸਹਿਮਤੀ ਹੋਣੀ ਹੈ ਜਾਂ ਜੇ ਗੱਠਜੋੜ ਹੋਣਾ ਤਾਂ ਕਿਤੇ ਨਾ ਕਿਤੇ ਸੀਟਾਂ ਦੇ ਉੱਤੇ ਡਿਪੈਂਡ ਕਰ ਰਹੇ ਹੈ। ਗੱਲ ਸੀਟਾਂ ਦੇ ਉੱਤੇ ਅੜੀ ਹੋਈ ਹੋਣੀ ਹੈ। ਕੁਛ ਕੁ ਵਿਚੋਲੇ ਜਿਹੜੇ ਸੀਨੀਅਰ ਕਿਹਾ ਜਾ ਰਿਹਾ ਅਕਾਲੀ ਦਲ ਦੇ ਨੇ, ਲੀਡਰ ਰਹੇ ਨੇ, ਇਵਨ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਵੀ ਨਾਮ ਬਾਹਰ ਆਇਆ ਵੀ ਸ਼ਾਇਦ ਉਹ ਵੀ ਗੱਲਬਾਤ ਕਰ ਰਹੇ ਨੇ ਕਿਸੇ ਤਰ੍ਹਾਂ ਦੇ ਸਮਝੌਤੇ ਦੀ, ਦਿੱਲੀ ਗਏ ਹੋਏ ਨੇ ਉਹ ਵੀ। ਤੇ ਕੁਛ ਲੀਡਰ ਜਿਹੜੇ ਹੈਗੇ ਨੇ NDA group ਦੇ ਦਿੱਲੀ ਦੇ, ਉਹ ਵੀ ਗੱਲਬਾਤ ਕਰ ਰਹੇ ਨੇ। ਲੋੜ ਦੋਹਾਂ ਦੀ ਹੈਗੀ ਆ। ਹੁਣ ਪੰਜਾਬ ਦੇ ਵਿੱਚ ਜੇ ਪੈਰ ਜਮਾਉਣੇ ਨੇ, ਅੱਜ ਅਕਾਲੀ ਦਲ ਸੜਕਾਂ ਤੇ ਫਿਰ ਰਿਹਾ ਯਾਤਰਾ ਲੈ ਕੇ, ਤਾਂ ਇਹਦਾ ਮਤਲਬ ਤਾਂ ਇਹੀ ਹੈ ਕਿ ਅਕਾਲੀ ਦਲ ਕਿਤੇ ਨਾ ਕਿਤੇ ਆਪਣੇ ਆਪ ਨੂੰ ਹਾਸ਼ੀਏ ਤੇ ਮੰਨ ਰਿਹਾ ਹੈ। ਤਾਂ ਉਹ ਆਪਣੀ ਸਾਖ ਬਚਾਉਣ ਲਈ ਆਉਂਦੀਆਂ ਲੋਕ ਸਭਾ ਚੋਣਾਂ ਤੇ ਨੈਕਸਟ ਜਿਹੜੀਆਂ ਵਿਧਾਨ ਸਭਾ ਚੋਣਾਂ ਆਉਣੀਆਂ ਨੇ, ਉਹਨਾਂ ਦੇ ਵਿੱਚ ਮਜ਼ਬੂਤੀ ਨਾਲ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਨਾ ਲੋਕਾਂ ਦੇ ਸਾਹਮਣੇ। ਆ ਜਿਹੜੇ ਅਕਾਲੀ ਦਲ ਦੇ ਉੱਤੇ ਬਲੇਮ ਲੱਗੇ ਹੋਏ ਨੇ, ਖਾਸ ਕਰ ਨਸ਼ੇ ਦਾ ਤੇ ਬੇਅਦਬੀ ਦਾ, ਗੋਲੀ ਕਾਂਡ ਦਾ, ਇਹ ਵੱਡੇ ਨੇ ਜਿਨ੍ਹਾਂ ਕਰਕੇ ਚੋਣ ਹਾਰੀ ਸਮਝਦੀ ਅਕਾਲੀ ਦਲ, ਉਹਨਾਂ ਨੂੰ ਧੋਣ ਵਾਸਤੇ, ਦਾਗ ਧੋਣ ਵਾਸਤੇ ਉਹ ਲੋਕਾਂ ਦੇ ਵਿੱਚੋਂ ਫਿਰ ਰਹੇ ਨੇ। ਅਕਾਲੀ ਦਲ ਨੂੰ ਪਤਾ ਹੈ ਕਿ ਸਾਡੀ ਸਥਿਤੀ ਕਮਜ਼ੋਰ ਹੈ ਫਿਲਹਾਲ ਦੀ ਘੜੀ, ਕਿਉਂਕਿ ਸੀਟਾਂ ਵੋਟਾਂ ਸਾਰਾ ਕੁਝ ਦੱਸ ਰਹੀਆਂ ਨੇ। ਦੂਜੇ ਪਾਸੇ BJP ਨੂੰ ਵੀ ਪਤਾ ਹੈ ਵੀ ਜੇ BJP Punjab ਦੇ ਵਿੱਚ ਕੁਝ ਹਾਸਲ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਨੂੰ ਨਾਲ ਸਿੱਖ ਭਾਈਚਾਰੇ ਨਾਲ ਉਹਨਾਂ ਦੀ ਨੁਮਾਇੰਦਗੀ ਕਰਦੀ ਜਾਂ ਉਹਨਾਂ ਦਾ ਕੋਈ ਚਿਹਰਾ ਨਾਲ ਲੈ ਕੇ ਤੁਰਨਾ ਪਊ। ਉਹ ਤੋਂ ਬਿਨਾਂ ਕੋਈ ਮੇਰੇ ਖਿਆਲ ਨਾਲ BJP ਨੂੰ ਭਲੀ ਭਾਂਤ ਜਾਣੂ ਵਾਲੀ BJP ਵੀ ਉਹਨਾਂ ਤੋਂ ਬਿਨਾਂ ਗੁਜ਼ਾਰਾ ਕੋਈ ਨਹੀਂ ਹੈ। ਸੋ ਇਸ ਕਰਕੇ ਲੋੜ ਦੋਵਾਂ ਦੀ ਹੈਗੀ ਆ। ਹਾਲਾਂਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਇਸ ਦੀ ਪੁਸ਼ਟੀ ਤਾਂ ਨਹੀਂ ਕਰ ਰਹੇ, ਲੇਕਿਨ ਜਿੱਦਾਂ ਥੋੜਾ ਸਮਾਂ ਪਹਿਲਾਂ ਆਪਾਂ ਸੁਣਿਆ ਹੋਊਗਾ, ਸੁਰਜੀਤ ਸਿੰਘ ਰੱਖੜਾ ਹੋਰਾਂ ਨੇ ਵੀ ਇੱਕ ਦੋ ਹੋਰ ਬਿਆਨ ਇੱਦਾਂ ਦੇ ਆਏ ਆ ਕਿ ਵੀ BJP ਨਾਲ ਕਿਹੜਾ ਕੋਈ ਵੱਟ ਦਾ ਰੌਲਾ ਹੈ, ਜਦੋਂ ਹਾਲਾਤ ਹੋਣਗੇ ਤਾਂ ਸਮਝੌਤਾ ਹੋ ਵੀ ਜਾਊਗਾ, ਗੱਠਜੋੜ ਕਰ ਵੀ ਲਵਾਂਗੇ, ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਗੱਲਬਾਤ ਕਰਾਂਗੇ। ਹਾਲਾਂਕਿ ਜਿਹੜੇ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਜੋ ਇਸ ਗੱਲ ਤੋਂ ਮੁਨਕਰ ਹੋ ਰਹੇ ਆ ਫਿਲਹਾਲ ਦੀ ਘੜੀ ਕਿ ਕਿਆਸ ਰਾਈਆਂ ਨੇ, ਇਹ ਹਾਲਾਤ ਦੇ ਅਨੁਸਾਰ ਫੈਸਲਾ ਹੋਏਗਾ, ਹਾਲੇ ਕੋਈ ਗੱਲਬਾਤ ਨਹੀਂ ਚੱਲ ਰਹੀ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਜੇ ਪੰਜਾਬ ਦੇ ਹਿੱਤਾਂ ਦੀ ਗੱਲ ਹੋਊਗੀ, ਪੰਥਕ ਹਿੱਤਾਂ ਦੀ ਗੱਲ ਹੋਊਗੀ ਤੇ ਪੰਜਾਬ ਦੀ ਨੌਜਵਾਨੀ ਦੀ ਗੱਲ ਹੋਊਗੀ, ਰੁਜ਼ਗਾਰ ਦੀ ਗੱਲ ਹੋਊਗੀ, ਤੇ ਉਹ ਉੱਥੇ ਉਹ ਕਿਸੇ ਵੀ ਹੱਦ ਤੱਕ ਸਮਝੌਤਾ ਕਰਨ ਲਈ ਤਿਆਰ ਹੋਣਗੇ। ਲੇਕਿਨ ਹਾਲਾਤ ਡਿਪੈਂਡ ਕਰਦੇ ਕਿ ਹਾਲਾਤ ਕਿੱਦਾਂ ਦੇ।
ਜੇ ਆਪਾਂ ਪਿਛਲੇ ਹੋਰ ਝਾਤੀ ਮਾਰ ਲਈਏ ਕਿ ਗੱਠਜੋੜ ਕਿਵੇਂ ਹੋ ਸਕਦਾ ਜਾਂ ਨਹੀਂ ਹੋ ਸਕਦਾ, ਵੱਖ ਹੋਏ ਆ ਕਿ ਨਹੀਂ ਹੋਏ ਆ ਪੂਰੀ ਤਰ੍ਹਾਂ, ਤਾਂ ਇਹ ਤੁਸੀਂ ਦੇਖ ਲਓ ਕਿ ਜਦੋਂ ਰਾਸ਼ਟਰਪਤੀ ਦੀ ਚੋਣ ਸੀ ਉਦੋਂ ਵੀ ਅਕਾਲੀ ਦਲ ਜਿਹੜਾ ਹੈਗਾ ਉਹ NDA ਦੇ ਪੱਖ 'ਚ ਭੁਗਤਿਆ ਸੀ। ਹਾਲਾਂਕਿ ਉਹਨਾਂ ਨੇ ਬਾਅਦ ਵਿੱਚ ਸਫਾਈ ਦਿੱਤੀ ਸੀ ਕਿ ਘੱਟ ਗਿਣਤੀ ਜਿਹੜੇ ਹੈਗੇ ਨੇ ਲੋਕ, ਉਹਨਾਂ ਦੀ ਪੈਰਵੀ ਕਰਦੇ ਆ ਅਸੀਂ, ਉਹਨਾਂ ਦਾ ਸਾਥ ਦਿੰਦੇ ਆ, ਇਸ ਕਰਕੇ ਵੋਟ ਉੱਧਰ ਪਾਉਣੀ ਸਾਡਾ ਕੰਮ ਸੀ। ਦੂਜੇ ਪਾਸੇ ਚੰਡੀਗੜ੍ਹ ਦਾ ਜਿਹੜਾ ਹੁਣ ਤਾਜ਼ਾ ਘਟਨਾਕ੍ਰਮ ਵਾਪਰਿਆ ਮੇਅਰ ਵਾਲਾ, ਇੱਥੇ ਵੀ ਤੁਸੀਂ ਦੇਖ ਲਓ ਇੱਕ ਵੋਟ ਸੀਗੀ ਜਿਹੜੀ ਉਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਵਾਲੇ ਪਾਸੇ ਉੱਧਰ BJP ਵਾਲੇ ਪਾਸੇ ਭੁਗਤੀ ਹੈ, ਤਾਂ ਉੱਥੇ ਵੀ ਇਹ ਗੱਲ ਸਫਾਈ ਸਾਹਮਣੇ ਆਈ ਹੈ ਕਿ ਭਾਈ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹਦੇ ਹੱਕ 'ਚ ਕਿਵੇਂ ਭੁਗਤ ਜਾਂਦੇ। ਸੋ ਮਤਲਬ ਕਹਿਣ ਦਾ ਭਾਵ ਹੈ ਕਿ ਸਾਥ ਤਾਂ ਰਿਹਾ ਹੀ ਹੈ, ਉਹ ਭਾਵੇਂ ਲੁਕਵੇਂ ਤੌਰ ਤਰੀਕੇ ਨਾਲ ਰਿਹਾ ਜਾਂ ਸਪਸ਼ਟ ਤੌਰ ਤੇ ਸਾਹਮਣੇ ਆਏ ਨੇ। ਹੁਣ ਲੋੜ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਅਤਕਥਨੀ ਵੀ ਨਹੀਂ ਕਹਿ ਸਕਦੇ ਆਪਾਂ ਵੀ, ਪਰ ਇਹਦੇ ਵਿੱਚ ਐ ਰਤਾ ਪਰ ਇਹ ਵੀ ਨਹੀਂ ਹੈ ਕਿ ਕੋਈ ਓਹਲਾ ਰੱਖ ਕੇ ਗੱਲ ਕਰੀ ਜਾਵੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਨੇ ਕਿ ਅਕਾਲੀ ਦਲ ਤੇ BJP ਦਾ ਗੱਠਜੋੜ ਹੋ ਰਿਹਾ ਹੈ, ਹੋ ਜਾਏਗਾ। ਸਿਰਫ ਸੀਟਾਂ ਸੂਟਾਂ ਦਾ ਵੰਡ ਕਰਕੇ ਜੇ ਨਾ ਹੋਇਆ, ਉਸ ਤਰੀਕੇ ਨਾਲ ਕਿਤੇ ਰਹਿ ਜਾਵੇ, ਜਾਂ ਜਿਵੇਂ ਵੱਡਾ ਭਰਾ ਕਹਿ ਕੇ ਆਪ ਰੋਲ ਅਦਾ ਕਰਨਾ ਹੋਵੇ, ਜਾਂ ਜਿਵੇਂ ਪੰਜਾਬ ਦੀ ਇਕਾਈ ਆ BJP ਦੀ, ਉਹ ਪਹਿਲਾਂ ਵੀ ਇਸ ਗੱਲੋਂ ਨਾ ਖੁਸ਼ ਸੀਗੇ ਕਿ ਸਾਨੂੰ ਪੂਰੀ ਤਰ੍ਹਾਂ ਨੁਮਾਇੰਦਗੀ ਨਹੀਂ ਮਿਲਦੀ, ਜਦ ਕਿ ਅਸੀਂ ਆਪਣੀਆਂ ਵੋਟਾਂ ਸਾਰੀਆਂ ਭੁਗਤਾਉਂਦੇ ਹਾਂ ਉੱਧਰ। ਲੇਕਿਨ ਹਾਲਾਤ ਦੇ ਅਨੁਸਾਰ ਹੋ ਸਕਦਾ ਕਿ ਪੰਥਕ ਪਾਰਟੀ ਕਹਾਉਣ ਵਾਲੀ ਬਾਦਲ, ਅਕਾਲੀ ਦਲ ਬਾਦਲ ਨੂੰ ਵੱਡਾ ਭਰਾ ਮੰਨ ਕੇ ਕਿਤੇ ਨਾ ਕਿਤੇ NDA ਜਿਹੜਾ ਹੈ ਉਹ ਪੈਰਵੀ ਕਰ ਲਵੇ, ਪਹਿਲ ਕਰ ਲਵੇ ਔਰ ਗੱਠਜੋੜ ਜਿਹੜਾ ਹੈ ਉਹ ਹੋ ਜਾਵੇ। ਜੀ।
ਤੁਸੀਂ ਸਾਰੀ ਜਾਣਕਾਰੀ ਸਾਂਝੀ ਕੀਤੀ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਮੇਰੇ ਨਾਲ ਬਣੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।